ਵਾਹ।
60 kilo?
60 kilo?
Yeah, 120 pounds ish.
ਵਾਹ। <laughs> ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਾਂ ਉੱਠ ਖੜੇ, 6:45 ਹੋ ਗਏ। ਆਪਾਂ ਨਹਾਉਣ ਜਾਂਦੇ ਹਾਂ ਜੀ। ਸਵੇਰੇ ਸਵੇਰੇ ਮਾਹੌਲ ਦੇਖ ਲਓ, ਸਾਰੇ ਸੁੱਤੇ ਪਏ ਆ। ਬਾਹਰ ਮੀਂਹ ਪਈ ਜਾਂਦਾ ਜੀ। ਆਪਾਂ ਨੂੰ ਵੀ ਅੱਜ ਸਾਰੇ ਰਾਤ ਮੀਂਹ ਪੈਣਾ ਹੈ, ਪਰ ਕੋਈ ਨਾ, ਖਿੱਚੀ ਤੁਰੀ ਜਾਵਾਂਗੇ ਆਪਾਂ ਵੀ। ਇੱਧਰ ਤਾਂ ਸਾਰਾ ਪਿੰਡ ਹੀ ਵਸਿਆ ਪਿਆ। ਆਪਣੀਆਂ ਬੁੜੀਆਂ ਐਂ ਫਿਰਦੀਆਂ ਹੁੰਦੀਆਂ ਮੀਂਹ 'ਚ ਲੈ ਕੇ ਚੁੰਨੀ ਜੀ। ਖੈਰ ਕੈਂਪ ਸਾਈਟ ਇਹ ਬਹੁਤ ਸੋਹਣੀ ਹੈ, ਵੱਡੇ ਵੱਡੇ ਰੁੱਖਾਂ 'ਚ ਸਾਰੇ ਆਏ ਆ। ਵਾਹਵਾ ਲੈ ਪਿਆ ਹੁਣ ਤਾਂ। ਅੱਜ ਆਪਾਂ ਅੰਦਰ ਹੀ ਬਣਾਵਾਂਗੇ ਜੀ ਦਲੀਆ। ਓਨਾ ਟਾਈਮ ਆਪਾਂ ਬ੍ਰੈਡਾਂ ਤੇ ਪੀਨਟ ਬਟਰ ਲਾਉਣੇ ਆ, ਇਹ ਤਿਆਰ ਕਰਦੇ ਆ। ਆਪਣਾ ਮੀਂਹ ਨਾਲ ਨਾ ਸਲੀਪਿੰਗ ਬੈਗ ਗਿੱਲਾ ਹੋ ਜਾਂਦਾ ਸੀ, ਤਾਂ ਕਰਕੇ ਆਪਾਂ ਗਾਰਬੇਜ ਬੈਗ ਲੈ ਆਏ। ਹੁਣ ਆਪਾਂ ਇਹ ਉੱਤੇ ਚੜ੍ਹਾ ਦੇਣੇ ਆ, ਫਿਰ ਆਪਾਂ ਟੰਗ ਦੇਣਾ ਇਹਨੂੰ ਸਾਈਕਲ ਤੇ। ਬਾਹਰ ਖੈਰ ਹਜੇ ਮੀਂਹ ਪਈ ਜਾਂਦਾ ਤੇ ਆਪਾਂ ਵੀ ਰੇਨ ਜੈਕਟ ਪਾ ਰੱਖੀ ਹੈ ਤੇ ਰੇਨ ਪੈਂਟ ਪਾ ਰੱਖੀ ਹੈ। ਬਸ ਸਮਾਨ ਬੰਨ੍ਹੀ ਜਾਂਦੇ ਆ। ਟਾਈਮ 9 ਵੱਜ ਗਏ, ਕਰਦੇ ਕਰਾਉਂਦੇ ਆਪਾਂ ਨੂੰ 10 ਵੱਜ ਹੀ ਜਾਣਗੇ ਇੱਥੋਂ ਜਾਂਦੇ ਜਾਂਦੇ। ਆਪਾਂ ਵੀ Sault Ste. Marie ਤੋਂ 25 ਕੁ ਕਿਲੋਮੀਟਰ ਦੂਰ ਹੈ। ਆਪਾਂ ਕਿਰਾਂ ਸ਼ਹਿਰ 'ਚ ਜਾਂਦੇ ਹਾਂ, ਉੱਥੇ ਜਾ ਕੇ ਦੇਖਦੇ ਹਾਂ ਕੀ ਮਾਹੌਲ ਹੈ ਤੇ ਫਿਰ ਆਪਾਂ ਦੇਖਦੇ ਹਾਂ ਜੇ ਅੱਗੇ ਜਾਣਾ ਹੋਇਆ ਤਾਂ ਅੱਗੇ ਵਗ ਜਾਂਗੇ ਹੋਰ। ਇੱਥੋਂ 25 ਕੁ ਕਿਲੋਮੀਟਰ ਹੀ ਹੈ ਜਿਹੜਾ ਸ਼ਹਿਰ ਹੈ, ਪਰ ਉੱਥੇ ਜਾਂਦੇ ਜਾਂਦੇ ਆਪਾਂ ਜਿਹੜਾ ਰਾਤ ਪਹਾੜੀ ਦੇਖ ਕੇ ਆਏ ਸੀ ਉਹ ਚੜ੍ਹਨੀ ਹੈ। ਖਾਸੀ ਵੱਡੀ ਪਹਾੜੀ ਹੈ। ਉੱਤੋਂ ਮੀਂਹ ਪਈ ਜਾਂਦਾ, ਉੱਤੋਂ ਮੀਂਹ ਵਾਲੇ ਕੱਪੜੇ ਪਾਏ ਆ। ਜੇ ਕੋਈ ਪੁੱਛੇ ਸਾਰਿਆਂ ਨਾਲੋਂ ਔਖੀ ਗੱਲ ਸਫ਼ਰ 'ਤੇ ਕਿਹੜੀ ਹੈ, ਇਹ ਹੈਗਾ ਜੀ ਮੀਂਹ ਦੇ ਵਿੱਚ ਚੜ੍ਹਾਈਆਂ ਚੜ੍ਹਨੀਆਂ, ਕਿਉਂਕਿ ਤੁਹਾਡੇ ਰੇਨ ਜੈਕਟ ਪਾਈ ਹੁੰਦੀ ਹੈ ਤੇ ਰੇਨ ਪੈਂਟ ਪਾਈ ਹੁੰਦੀ ਹੈ, ਜਿਵੇਂ ਪਿੱਛੇ ਵਾਲੇ ਵਲੌਗ ਦੇ ਵਿੱਚ ਮੈਂ ਦੱਸਿਆ ਕਿ ਇੰਨਾ ਮੁੜਕਾ ਆਉਂਦਾ ਬੰਦੇ ਨੂੰ, ਇੰਨਾ ਮੁੜਕਾ ਆਉਂਦਾ ਪੁੱਛੋ ਨਾ, ਤੇ ਉਹੀ ਅੱਜ ਆਪਣੇ ਨਾਲ ਹੋਣੀ ਹੈ। ਚਲੋ ਦੇਖਦੇ ਹਾਂ। ਸਮਾਨ ਜੀ ਆਪਾਂ ਬੰਨ੍ਹ ਲਿਆ ਸਾਰਾ, ਬਸ ਆ ਗਾਰਬੇਜ ਆ ਜਾਂਦੇ ਜਾਂਦੇ ਸਿੱਟ ਦਾਂਗੇ ਤੇ ਪਾਣੀ ਭਰ ਲਾਂਗੇ ਜਾਂਦੇ ਜਾਂਦੇ। ਤੇ ਸਿਲੰਡਰਾਂ ਖਾਤਰ ਖਾਸ ਥਾਂ ਬਣੇ ਹੁੰਦੇ ਆ, ਉੱਥੇ ਬਣਿਆ ਹੋਇਆ, ਇੱਥੇ ਹੀ ਪਿਆ ਤੇ ਇੱਥੇ ਰੱਖ ਗਏ। ਇੱਥੋਂ ਆਪਾਂ ਪਾਣੀ ਭਰ ਲਾਂਗੇ।
Where do you go?
Cross country.
Cross country.
Yeah, started from Vancouver.
Where? You start from Vancouver?
Yeah.
In bike?
Yeah, on bike. I'm going to Newfoundland.
All the Canada?
Yeah, all Canada, yeah.
<laughs> The station. We start to Quebec and well, we go to Vancouver, but not <laughs> in bike.
Quebec? Vancouver. <laughs> Not on bike.
No.
Uh-huh. Yeah. How is it? Good so far?
But it's good. Yeah.
That's good. So you live in
Here to Quebec, you have a little bit up and down, but at Quebec, a little bit too.
Hills, yeah. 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 Everywhere is that. In BC, in Ontario, everywhere.
Yeah. Okay.
Yeah. Thank you.
Have a good day.
Thank you, you as well.
<laughs> Bye.
Yeah, bye.
Bye.
Thank you. ਹਾਂਜੀ, ਆਪਾਂ ਚੱਲੇ ਹਾਂ ਹੁਣ Blueberry Hill campground ਤੋਂ। ਅੱਜ ਦਾ ਆਪਣਾ ਸਫ਼ਰ ਹੈਗਾ 85-87 ਕਿਲੋਮੀਟਰ, ਪਰ ਰਾਹ 'ਚ ਆਪਾਂ ਨੂੰ ਪਿੰਡ ਆਊਗਾ, ਸ਼ਹਿਰ ਆਊਗਾ ਸੂ ਸੈਂਟ ਮੈਰੀ, ਸੂ ਸੈਂਟ ਮਰੀ ਕਹਿੰਦੇ ਆ ਉਹਨੂੰ, ਪਰ ਆਪਣੇ ਜ਼ਿਆਦਾਤਰ ਸੂ ਸੈਂਟ ਮੈਰੀ ਕਹਿ ਦਿੰਦੇ ਆ। ਪਰ ਉਹਦਾ ਛੋਟਾ ਨਾਮ ਵੀ ਹੈਗਾ, ਉਹ ਹੈਗਾ ਸੂ।
ਤੇ ਆਪਾਂ ਸੂ ਜਾਣਾ ਗਾ, ਇੱਥੋਂ 25 ਕੁ ਕਿਲੋਮੀਟਰ ਰਹਿ ਗਿਆ ਤੇ ਉੱਥੇ ਟਿਮ ਹੋਟਨ ਵੀ ਹੈ, ਤਾਂ ਆਪਾਂ ਉੱਥੇ ਦੇਖਾਂਗੇ। 2-4 ਮਿੰਟ ਆਪਾਂ ਬਹਿ ਜਾਂਗੇ ਉੱਥੇ ਆਰਾਮ ਕਰਨ। ਟਾਈਮ 10 ਵੱਜ ਗਏ ਤੇ ਮੌਸਮ ਮੀਂਹ ਪੈਂਦਾ ਰਹਿਣਾ, ਬੱਦਲਬਾਈ ਹੁੰਦੀ ਰਹਿਣੀ ਹੈ। ਸ਼ੋਲਡਰ ਤੁਸੀਂ ਆਪ ਹੀ ਦੇਖ ਲਓ ਕਿੰਨਾ ਕੁ ਹੈ। 1216 ਕਿਲੋਮੀਟਰ ਤੋਂ ਆਪਾਂ ਸ਼ੁਰੂ ਕੀਤਾ ਤੇ ਜਾਂਦੇ ਜਾਂਦੇ ਆਪਾਂ 1300 ਕਿਲੋਮੀਟਰ ਟੱਪ ਜਾਂਗੇ ਜੇ ਆਪਾਂ ਬਰੂਸ ਮਾਈਨ ਕੈਂਪ ਗਰਾਊਂਡ ਗਏ। ਮਿੱਤਰੋ, ਰਾਤ ਆਪਾਂ ਬਦਾਮ ਭਿਉਣੇ ਭੁੱਲ ਗਏ, ਤਾਂ ਕਰਕੇ ਜ਼ੋਰ ਆਪਣਾ ਪੂਰਾ ਲੱਗੂਗਾ। ਤਕੜਾ ਪਹਾੜ ਆ ਸਾਹਮਣੇ, ਇਹਦੇ ਬਾਰੇ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਤੇ ਉਹ ਬੰਦੇ ਨੇ ਵੀ ਦੱਸਿਆ ਸੀਗਾ ਜਿਹੜਾ ਆਪਾਂ ਨੂੰ ਗਰੋਸਰੀ ਸਟੋਰ ਕੋਲੇ ਮਿਲਿਆ ਸੀ। ਉਹ ਕਹਿੰਦਾ ਤਕੜਾ ਹਿੱਲ ਆ ਉਹ, ਪਰ ਉਹਨੇ ਇਹ ਵੀ ਦੱਸਿਆ ਸੀ, ਕਹਿੰਦਾ ਜਦੋਂ ਇਹ ਹਿੱਲ ਲੰਘ ਗਿਆ, ਕਹਿੰਦਾ ਇਦੋਂ ਬਾਅਦ ਚ ਕਹਿੰਦਾ ਬਸ ਪੱਧਰਾ ਜਿਹਾ ਹੀ ਹੈ, ਬਾਕੀ ਜਾ ਕੇ ਪਤਾ ਲੱਗ ਜੂ ਪੱਧਰਾ ਕਿ ਕਿਵੇਂ ਹੈ। ਆਪਾਂ ਜਾਈ ਜਾਣਾ ਗਾ। ਮੀਂਹ ਨਹੀਂ ਪੈ ਰਿਹਾ, ਥੋੜ੍ਹੀ ਜਿਹੀ ਕਿਣਮਿਣ ਜਿਹੀ ਹੈ, ਉਹਦਾ ਕੋਈ ਚੱਕਰ ਨਹੀਂ। ਜੇ ਮੀਂਹ ਵੀ ਲੈ ਪਿਆ ਤਾਂ ਵੀ ਚਲੋ ਕੋਈ ਗੱਲ ਨਹੀਂ। ਉਹ ਸਾਹਮਣੇ ਆਪਣੇ ਲਈ ਕੰਮ ਖਤਰੇ ਵਾਲਾ ਥੋੜ੍ਹਾ ਜਿਹਾ, ਕਿਉਂਕਿ ਜਿਹੜੇ ਸ਼ੋਲਡਰ 'ਤੇ ਆਪਾਂ ਚਲਾਉਣੇ ਹੁੰਦੇ ਆ ਉਹ ਇਹਨਾਂ ਨੇ ਬੰਦ ਕੀਤਾ ਪਿਆ, ਸ਼ਾਇਦ ਉਹਦੀ ਮੁਰੰਮਤ ਚੱਲ ਰਹੀ ਹੈ। ਫਿਰ ਆਪਾਂ ਨੂੰ ਸੜਕ ਦੇ ਨਾਲ ਨਾਲ ਹੀ ਜਾਣਾ ਪਊ ਤੇ ਪਿੱਛੋਂ ਆਵਾਜਾਈ ਦਾ ਵੀ ਧਿਆਨ ਰੱਖਣਾ ਪਊ, ਜਿਹੜੀ ਪਿੱਛੋਂ ਆਵਾਜਾਈ ਆਉਂਦੀ ਹੈ। ਪਹਾੜਾਂ 'ਤੇ ਬੱਦਲ ਉਤਰੇ ਹੋਏ ਆ, ਉਹ ਵਿੰਡ ਟਰਬਾਈਨ ਆ ਜਿਹੜੀ, ਉਹ ਵੀ ਬੱਦਲਾਂ 'ਚ ਲੁਕੀ ਹੋਈ ਹੈ। ਇੰਨਾ ਖਤਰਾ ਵੀ ਨਹੀਂ ਹੈਗਾ, ਆਪਾਂ ਇੱਧਰ ਦੀ ਪਾ ਲਾਂਗੇ ਜਿੱਧਰ ਕੋਣ ਪਏ ਆ, ਉਹ ਅੱਗੇ ਜਾ ਕੇ ਜਿੱਥੇ ਮਸ਼ੀਨ ਲੱਗੀ ਹੈ ਫਿਰ ਆਪਾਂ ਸੜਕ 'ਤੇ ਚੜ੍ਹਾ ਲਾਂਗੇ। ਜ਼ੋਰ ਪਰਖਿਆ ਜਾ ਰਿਹਾ ਆਪਣਾ ਪੂਰਾ ਪੂਰਾ ਜੀ ਪੂਰਾ। ਕੋਈ ਗੱਲ ਨਹੀਂ, ਜਿਵੇਂ ਆਪਾਂ ਆਮ ਹੀ ਗੱਲ ਕਰਦੇ ਰਹਿੰਦੇ ਹਾਂ, ਚੜ੍ਹਾਈ ਤੋਂ ਬਾਅਦ ਉਤਰਾਈ ਨੇ ਤਾਂ ਆਉਣਾ ਹੀ ਹੈ। ਜਿਵੇਂ ਰਾਤ ਤੋਂ ਬਾਅਦ ਦਿਨ ਆਉਂਦਾ, ਉਵੇਂ ਹੀ ਕਹਿੰਦੇ ਚੜ੍ਹਾਈ ਤੋਂ ਬਾਅਦ ਉਤਰਾਈ ਆਊਗੀ, ਆਪਾਂ ਨੂੰ ਬਸ ਉਹਦੀ ਉਡੀਕ ਹੀ ਹੈ। ਉਹਨਾਂ ਟਾਈਮ ਪੈਡਲ ਮਾਰਦੇ ਜਾਂਦੇ ਹਾਂ।
ਆਹ ਟਰੱਕ 'ਚ ਵੀ ਆਪਣਾ ਬਾਈ ਹੈ। ਉਦੋਂ ਪਿੱਛੋਂ ਬਾਈ ਮੋੜਨ ਲੱਗਿਆ ਸੀ, ਉਦੋਂ ਬਾਈ ਦੇ ਪਰਨਾ ਬੰਨਿਆ ਸੀ ਤੇ ਬਾਈ ਹੱਸ ਪਿਆ ਆਪਾਂ ਨੂੰ ਦੇਖ ਕੇ, ਆਪਾਂ ਵੀ ਹੱਸ ਪਏ। ਬੜੀ ਪਿਆਰੀ ਮੁਲਾਕਾਤ ਸੀ, ਬੜੀ ਪਿਆਰੀ ਮੁਸਕਾਨ ਸੀ ਬਾਈ ਦੀ। ਅੱਧ ਵਿਚਕਾਰ ਤਾਂ ਆਪਾਂ ਪਹੁੰਚ ਗਏ, ਬਹੁਤ ਥੋੜ੍ਹੀ ਜਿਹੀ ਹੋਰ ਹੈਗੀ, ਬਾਕੀ ਉਹ ਮੋੜ ਮੋੜ ਕੇ ਪਤਾ ਲੱਗੂ। ਹਾਂਜੀ, ਮੈਂ canada ਦਾ ਟੂਰ ਕਰ ਰਿਹਾ ਵੀਰੇ। ਹਾਂਜੀ ਹਾਂਜੀ, ਹੋਰ ਕਿਵੇਂ ਸਿਹਤਾਂ? ਹੈਗਾ ਵੀਰੇ, ਹੈਗਾ। ਹਾਂਜੀ, ਚਲੋ ਠੀਕ ਹੈ ਵੀਰੇ। Hello brother, morning. Thank you ma'am. ਬਾਈ ਨੇ ਪਾਣੀ ਤਾਂ ਨਹੀਂ ਪੁੱਛਿਆ, ਧੰਨਵਾਦ ਬਾਈ, ਪਰ ਮੈਂ ਨਾਮ ਪੁੱਛਣਾ ਭੁੱਲ ਗਿਆ ਕਿਉਂਕਿ ਰਾਹ ਹੀ ਇਹੋ ਜਿਹਾ ਸੀਗਾ, ਪਿੱਛੋਂ ਆਵਾਜਾਈ ਆਈ ਜਾਂਦੀ ਸੀ ਤੇ ਮੈਂ ਬਹੁਤਾ ਟਾਈਮ ਨਹੀਂ ਖੜ੍ਹ ਸਕਦਾ ਸੀ। ਪਿੱਛੇ ਕੁਛ ਨਹੀਂ ਆਉਂਦਾ, ਖਿੱਚ ਦੋ। ਬਾਈ ਨੇ ਦੇਖ ਲਿਆ ਆਪਾਂ ਨੂੰ, ਉਹ ਚੰਗੀ ਗੱਲ ਹੈ। ਥੋੜ੍ਹੀ ਹੋਰ ਹੈਗੀ ਤੇ ਪਿੱਛੇ ਆਪਾਂ ਉਹ ਚੜ੍ਹਾਈ ਚੜ੍ਹ ਕੇ ਆਏ ਆ। ਪਤਾ ਨਹੀਂ ਇਹ ਮੇਰੇ ਨਾਲ ਹੀ ਹੁੰਦਾ, ਪਤਾ ਨਹੀਂ ਸਾਰਿਆਂ ਨਾਲ ਹੀ ਹੁੰਦਾ, ਵੀ ਜਦੋਂ ਟੀਸੀ ਰਹਿ ਜਾਂਦੀ ਆ ਨਾ, ਵੀ ਹੁਣ ਆਪਾਂ ਨੂੰ ਉਹ ਦਿਖ ਰਿਹਾ ਵੀ ਉਹਨਾਂ ਕੁ ਰਾਹ ਰਹਿ ਗਿਆ, ਉਦੋਂ ਇੰਨੀ ਛੇਤੀ ਪੈਡਲ ਵੱਜਦਾ, ਇੰਨੀ ਛੇਤੀ, ਜ਼ੋਰ ਵੀ ਜਮਾਂ ਨਹੀਂ ਲੱਗਦਾ ਬੰਦੇ ਦਾ। ਪਤਾ ਨਹੀਂ ਬੰਦੇ ਨੂੰ ਹੌਸਲਾ ਹੀ ਹੋ ਜਾਂਦਾ, ਬੰਦੇ ਨੂੰ ਹੌਸਲਾ ਹੀ ਹੋ ਜਾਂਦਾ। ਆ ਗਈ ਜੀ ਉਤਰਾਈ ਹੁਣ, ਬਸ ਹੁਣ 2-4 ਪੈਡਲ ਹੀ ਮਾਰਨੇ ਪੈਣੇ ਆਪਾਂ ਨੂੰ, ਆਪਣੇ ਆਪ ਹੀ ਸਾਇਕਲ ਰੁੜਦਾ ਜਾਊ। ਨਾਲੇ ਜਿਹੜਾ ਮੁੜਕਾ ਸੀ ਸਾਰਾ ਉਹ ਸੁੱਕ ਜੂ ਹਵਾ ਨਾਲ। ਲੋ ਜੀ, ਇੱਧਰ ਮੀਂਹ ਵੀ ਲਹਿ ਪਿਆ, ਜਿਵੇਂ ਰੱਬ ਨੇ ਆਪਣੇ ਲਈ ਰੋਕ ਕੇ ਰੱਖਿਆ ਹੋਵੇ ਵੀ ਚੜ੍ਹਾਈ ਚੜ੍ਹ ਜਾਣ ਦੇ, ਬਾਅਦ ਚੋਂ ਪਾਉਣਾ। ਧੰਨਵਾਦ ਰੱਬਾ, ਧੰਨਵਾਦ। ਹੁਣ ਮੈਂ ਕਿਵੇਂ ਕਹਿ ਦੂੰ ਵੀ ਰੱਬ ਹੈ ਨਹੀਂ, ਮੈਂ ਕਿਵੇਂ ਕਹਿ ਦੂੰ? ਰੱਬ ਹੈਗਾ ਜੀ, ਰੱਬ ਹੈਗਾ।
ਲੋ ਇੱਥੇ ਵੇਟ ਕਰ ਜੀਏ, ਦੁਬਾਰੇ ਪੁੱਛ ਕੇ ਕਰ ਲਾਂਗੇ ਇਹਨਾਂ ਦਾ। ਹੋਰ ਨਾ ਆਪਾਂ ਨੂੰ ਕਿਤੇ ਟਿਕਟ ਦੇ ਦੇਣ ਵੀ ਤੂੰ ਇੱਧਰ ਕੀ ਕਰਦਾ ਫਿਰਦਾ। Hello, officer, how are you?
Good, how are you?
I'm good, thank you. Officer, I'm doing cross country by cycle. If you don't mind, can I weight my cycle?
Oh, I don't know if it'll weigh that much.
Aha.
Like enough to trigger it.
Aha.
Hang on.
Thank you, officer. Yeah. Is there a way from here?
Yeah. You'll be able to get up here.
All right. Perfect.
North from here, or are you coming back?
No, I'm going to Newfoundland. I started from Victoria, BC.
Okay, cool. Yeah.
Yeah. Wow.
60 kilo?
60 kilo?
Yeah, 120 pounds ish.
Wow.
<laughs>
<laughs> I'm climbing all the hills with this. <laughs>
Oh yeah, I know the highway north of here is crazy, so.
Yeah. But that's pretty impressive for myself.
Yeah. How many days have you been at it now?
It's been now 2 months.
2 months?
I started on June 11, but in 2 months I took a rest for 16 days.
Okay.
Yeah. Hi, officer. How are you?
Good, you?
I'm good, thank you.
Heading across Canada?
Yes, sir. I am. Yeah.
Where's the next stop?
Next stop, I'm going to Bruce Mine.
Okay.
Yeah, and then maybe I'm taking south from Espanola, going to Tobermory.
Oh,
Oh, you're going across the ferry?
Yeah, the ferry. Yeah, yeah.
Nice.
Where'd you start your journey?
From Victoria, BC.
Wow.
Yeah.
Cool.
Yeah, thank you.
Well, good luck.
Okay.
Yeah, thank you so much.
Yeah, be safe and enjoy the views.
Thank you, officers. Yeah.
Okay, take care.
Thank you. Have a good one.
You too.
Yeah. ਲੋ ਬਾਈ ਮਿੱਤਰੋ, 60 ਕਿਲੋ ਹੀ ਆਪਣਾ ਭਾਰ ਹੈ ਤੇ 60 ਕਿਲੋ ਹੀ ਸਾਈਕਲ ਦਾ ਭਾਰ ਹੈ। <laughs> ਕੀੜੀ ਵਾਲਾ ਕੰਮ ਹੋਇਆ ਪਿਆ ਜੀ, ਕੀੜੀ ਵਾਲਾ। ਮੈਨੂੰ ਲੱਗਦਾ ਆਪਣਾ ਟਾਇਰ ਪੈਂਚਰ ਹੋ ਗਿਆ, ਦੇਖਦੇ ਹਾਂ। ਨਹੀਂ, ਐਵੇਂ ਹੀ ਲੱਗਿਆ। ਸੂ ਤੋਂ ਪਹਿਲਾਂ ਇੱਕ ਸ਼ਹਿਰ ਆਉਣਾ ਸੀ ਹੇਡਨ, ਉੱਥੇ ਪਹੁੰਚ ਗਏ ਜੀ ਆਪਾਂ। ਰਹਿ ਗਿਆ ਜੀ 18 ਕਿਲੋਮੀਟਰ। ਆ ਟ੍ਰੈਫਿਕ ਹੌਲੀ ਹੌਲੀ ਜਾਈ ਜਾਂਦੀ ਹੈ, ਜਿਵੇਂ ਸ਼ਾਹੂਕਾਰਾਂ ਦੀ ਜਾਨ ਜਾਂਦੀ ਹੋਵੇ।
Hello brother, how are you? Can I go, brother?
Yeah.
Alright, thank you. ਪੁੱਛਣਾ ਚੰਗਾ ਹੁੰਦਾ ਜੀ, ਐਵੇਂ ਬਾਅਦ ਚੋਂ ਗਾਲਾਂ ਕੱਢੀ ਜਾਣ। ਲੋ ਜੀ, ਸੂ ਸੈਂਟ ਮੈਰੀ ਆਪਾਂ ਆ ਗਏ। ਸੂ ਸੈਂਟ ਮੈਰੀ ਆਪਣਾ ਸਵਾਗਤ ਕਰਦੀ ਹੋਈ। ਅੱਜ ਸਵਾਗਤ ਨੂੰ ਇੱਧਰਲੇ ਪਾਸੇ ਆਵਾਜਾਈ ਵੀ ਖੜੀ ਆਪਣੀ। ਧੰਨਵਾਦ ਵੀਰੋ, ਧੰਨਵਾਦ, ਇੰਨਾ ਪਿਆਰ ਬਖਸ਼ਿਆ ਤੁਸੀਂ, ਮੇਰੇ ਲਈ ਖੜੇ ਹੋ, ਬਹੁਤ ਬਹੁਤ ਧੰਨਵਾਦ। ਉਹ ਟ੍ਰੈਫਿਕ ਦੇ ਵਿੱਚ ਨਾ ਟਰੱਕ ਖੜਾ ਸੀਗਾ ਤੇ ਉੱਥੇ ਬਾਈ ਨੇ ਹੱਥ ਮਾਰਿਆ ਮੈਨੂੰ ਤੇ ਮੈਂ ਵਾਪਸ ਮੁੜ ਕੇ ਵਗ ਗਿਆ। ਉੱਥੇ ਆਪਣੇ ਕੰਨੀ ਸੀ ਜਦੋਂ ਆਪਾਂ ਲੰਘੇ ਸੀਗੇ। ਤੇ ਬਾਈ ਦਾ ਨਾਂ ਸੀ ਸਮੀਰ ਤੇ ਦੂਜਾ ਸੀਗਾ ਸਲਮਾਨ, ਟੀਮ 'ਚ ਚਲਾਉਂਦੇ ਸੀ। ਮੈਨੂੰ ਪਾਣੀ ਵਾਲੀ ਬੋਤਲ ਦੇ ਦਿੱਤੀ ਛੋਟੀ। ਤੇ ਬਾਈ ਕਹਿੰਦਾ, ਕਹਾਂ ਸੇ ਕਹਾਂ ਸੇ ਕਰ ਰਹੇ ਹੋ? ਮੈਂ ਕਿਹਾ ਵੀ ਵੈਨਕੂਵਰ ਤੋਂ ਇੱਥੇ ਆਇਆ, ਵੀ ਕ੍ਰਾਸ canada ਕਰ ਰਿਹਾ। ਕਹਿੰਦਾ, ਗਵਰਨਮੈਂਟ ਦੇਗੀ ਕੁਛ? ਗਵਰਨਮੈਂਟ तो क्या देगी? तो फिर क्यों कर रहे हो? ਮੈਂ ਕਿਹਾ, सुपना था। ओ ठीक है। ਕਹਿੰਦਾ, क्यों अपना शरीर तोड़ रहे हो? ਕਹਿੰਦਾ। ਮੈਂ ਕਿਹਾ, सुपना था। ਫਿਰ ਬਾਈ ਕਹਿੰਦਾ, ਠੀਕ ਹੈ, ਠੀਕ ਹੈ। ਇੰਨੀ ਕੁ ਗੱਲਬਾਤ ਹੋਈ। ਮੈਂ ਕਿਹਾ, ਚਲੋ ਚੰਗਾ, ਮਿਲਦੇ ਆ ਫਿਰ। ਸਲਮਾਨ ਤੇ ਸਮੀਰ ਨੂੰ ਆਪਾਂ ਬਾਈ ਕਹਿ ਕੇ ਆ ਗਏ। ਇਹੀ ਸਵਾਲ ਮੈਨੂੰ ਪਹਿਲਾਂ ਵੀ ਪੁੱਛਿਆ, ਕਹਿੰਦੇ ਗਵਰਨਮੈਂਟ ਕੁਛ ਦੇਊਗੀ? ਉਹ ਯਾਰ, ਜੇ ਗਵਰਨਮੈਂਟ ਕੁਛ ਦੇਊਗੀ ਫੇਰ ਥੋੜੀ ਕੁਛ ਨਾ ਕੁਛ ਕਰਨਾਗਾ। ਤੁਹਾਡੇ ਆਪਦੇ ਸੁਪਨੇ ਹੁੰਦੇ ਆ। ਹੁਣ ਸੁਪਨੇ ਵੀ ਗਵਰਨਮੈਂਟ ਦੀ ਝਾਕ 'ਚ ਬੈਠੇ ਰਹੀਏ ਵੀ ਹਾਂ ਜੇ ਪੂਰੇ ਕਰਨੇ ਆ, ਗਵਰਨਮੈਂਟ ਦੇਊਗੀ ਫੇਰ ਕਰਾਂਗੇ। ਨਹੀਂ, ਇਹ ਸੁਪਨੇ ਲਓ ਤੇ ਉਹਨਾਂ ਨੂੰ ਪੂਰੇ ਕਰੋ। ਇਹੀ ਜ਼ਿੰਦਗੀ ਹੈ, ਇਹੀ ਮੇਲਾ ਗਾ। ਜਿੰਨਾ ਲੁੱਟਿਆ ਜਾਂਦਾ ਲੁੱਟ ਲਓ। ਖੈਰ, ਇਹ ਚੀਜ਼ ਹੌਲੀ ਹੌਲੀ ਸਮਝ ਆਉਂਦੀ ਆ ਬੰਦੇ ਨੂੰ, ਜਾਂ ਉਮਰ ਪਾ ਕੇ ਸਮਝ ਆ ਜਾਂਦੀ ਹੈ ਜਾਂ ਪਹਿਲਾਂ ਸਮਝ ਆ ਜਾਂਦੀ ਹੈ। ਮੈਂ ਤਾਂ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦਾ ਜਿਹੜੀ ਵਾਹਿਗੁਰੂ ਨੇ ਇਹ ਚੀਜ਼ ਬਿਠਾਤੀ ਮਨ 'ਚ ਵੀ ਬਾਅਦ 'ਚੋਂ ਪਛਤਾਵੇ ਨਾ ਰਹਿ ਜਾਣ। ਜਿਹੜਾ ਵੀ ਮਨ 'ਚ ਹੁੰਦੀ ਹੈ ਚੀਜ਼, ਉਹ ਕਰ ਲੈਣੀ ਚਾਹੀਦੀ ਹੈ। ਨਾਲੇ ਆਪਾਂ ਕਿਹੜਾ ਕੋਈ ਨਸ਼ਾ ਪੱਤਾ ਕਰ ਰਹੇ ਹਾਂ, ਵਧੀਆ ਚੀਜ਼ ਹੀ ਕਰ ਰਹੇ ਹਾਂ। ਦੋ ਚਾਰ ਦੇਖ ਕੇ ਹੋਰ ਮੋਟੀਵੇਟ ਹੋਣਗੇ, ਬਾਕੀ ਆਪਣੇ ਭਾਈਚਾਰੇ ਦਾ ਨਾਮ ਹੋਊਗਾ।
ਜਦੋਂ ਮਿਲਦੇ ਆ ਸਾਰੇ ਗੋਰੇ ਤਾਂ ਉਹ ਪੁੱਛਦੇ ਆ ਕਿੱਥੋਂ ਆ, ਤਾਂ ਉਹਨਾਂ ਨੂੰ ਕਹੀਦਾ ਕਿ punjab ਤੋਂ ਆ, ਤਾਂ ਉਹ ਵੀ ਖੁਸ਼ ਹੁੰਦੇ ਆ ਤੇ ਆਪਣਾ ਭਾਈਚਾਰਾ ਹੋਰ ਮਿਲਦਾ, ਉਹ ਵੀ ਹੱਲਾਸ਼ੇਰੀ ਦਿੰਦੇ ਆ। ਤਾਂ ਵਧੀਆ ਚੀਜ਼ਾਂ ਕਰਿਆ ਕਰੋ, ਉਹ ਸਹੀ ਆ ਮੇਰੇ ਹਿਸਾਬ ਨਾਲ। ਬਾਕੀ ਹਜੇ ਆਪਾਂ ਐਡੇ ਹੋਏ ਨਹੀਂ ਹੈਗੇ, ਜਦੋਂ ਹੋ ਗਏ ਉਦੋਂ ਆਪਾਂ ਖੁੱਲ੍ਹ ਕੇ ਗੱਲ ਕਰਾਂਗੇ। ਬਸ ਚੜ੍ਹਦੀ ਕਲਾ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ ਆਪਣੇ ਮੂੰਹਾਂ 'ਤੇ, ਕਿਉਂਕਿ ਆਪਣਾ ਇਤਿਹਾਸ ਸੀ ਜਿਹੜਾ ਉਹ ਸਾਰਾ ਚੜ੍ਹਦੀ ਕਲਾ ਦਾ ਹੀ ਹੈ। ਤਾਂ ਕਰਕੇ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਕਰੋ, ਢਹਿੰਦੀ ਕਲਾ ਦੀ ਗੱਲ ਨਾ ਕਰਿਆ ਕਰੋ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਬਸ ਇਹ ਸਮਝ ਕੇ ਚੱਲੋ, ਜਿੱਥੇ ਸੁੱਖ ਹੈ ਉੱਥੇ ਦੁੱਖ ਵੀ ਹੈ। ਆਪਾਂ ਚੜ੍ਹਦੀ ਕਲਾ 'ਚ ਹੀ ਤੇ ਚੜ੍ਹਦੀ ਕਲਾ ਦੀਆਂ ਆਪਾਂ ਗੱਲਾਂ ਕਰਦੇ ਰਹਾਂਗੇ। ਮੀਂਹ ਲੈ ਪਿਆ ਤੇ ਆਪਣਾ ਵੀ ਮਾਈਕ੍ਰੋਫੋਨ ਬੈਗ 'ਚ ਪਾਉਣ ਲੱਗੇ ਆ। ਥੋੜ੍ਹੀ ਬਹੁਤ ਵੀਡੀਓ ਰੋਕ ਕੇ ਬਣਾਵਾਂਗੇ ਜਿੱਥੇ ਆਵਾਜ਼ ਸਾਫ਼ ਆਵੇ। ਸੂ ਸ਼ਹਿਰ ਦਾ A&W ਆ ਗਿਆ। ਲੋ ਜੀ, ਸਾਹਮਣੇ ਮੈਕਡੀ, ਉਹ ਆ ਗਿਆ ਟਿਮ ਹੋਟਨਸ, ਉਹ ਆ ਗਿਆ ਵੈਂਡੀਜ਼ ਤੇ ਨਾਲ ਹੀ KFC। ਆਪਾਂ ਨੂੰ ਆਪਣੇ ਯਾਰ ਮਿਲ ਗਏ, ਦਿਲਦਾਰ ਮਿਲ ਗਏ, ਆਪਾਂ ਨੂੰ ਆਪਣੇ ਯਾਰ ਮਿਲ ਗਏ। ਆਪਾਂ ਟਿਮ ਹੋਟਨ ਆ ਗਏ ਸੀ, ਵਾਹਵਾ ਟਾਈਮ ਹੋ ਗਿਆ ਇੱਥੇ ਬੈਠਿਆਂ ਨੂੰ, ਘੰਟਾ ਡੇਢ ਘੰਟਾ ਹੋ ਗਿਆ। ਇੱਧਰ ਫੋਨ ਚਾਰਜ ਕਰੀ ਜਾਂਦੇ ਹਾਂ ਪਾਵਰ ਬੈਂਕ, ਕਿਉਂਕਿ ਪਿਛਲੀਆਂ ਦੋ ਕੈਂਪ ਸਾਈਟਾਂ 'ਤੇ ਆਪਾਂ ਨੂੰ ਲਾਈਟ ਨਹੀਂ ਮਿਲੀ ਸੀਗੀ, ਤਾਂ ਕਰਕੇ ਆਪਾਂ ਚਾਰਜ ਕਰਕੇ ਫਿਰ ਆਪਾਂ ਅੱਗੇ ਨੂੰ ਵਧਾਂਗੇ। ਤੇ ਖਾ ਪੀ ਲਿਆ, ਔਰ ਮੈਂ ਇੱਕ ਲੈਮਨੇਡ ਦਾ ਲਿਆ, ਮੈਂ ਕਿਹਾ ਗਰਮੀ ਆ ਚੱਲ। ਤੇ ਬਾਹਰ ਵੀ ਮੀਂਹ ਪਈ ਜਾਂਦਾ ਪੂਰਾ। ਤਾਂ ਆਪਾਂ ਥੋੜ੍ਹੇ ਟਾਈਮ ਨੂੰ, ਅੱਧੇ ਕੁ ਘੰਟੇ ਨੂੰ ਤੁਰਨ ਲੱਗੇ ਆ ਤੇ ਟਾਈਮ 1 ਵੱਜ ਗਿਆ ਤੇ 1:30 ਵਜੇ ਜਾਂ 12:45 ਨੂੰ ਤੁਰ ਕੇ ਆਪਾਂ ਇਹ ਤੋਂ ਬਾਅਦ 'ਚ 60-70 ਕਿਲੋਮੀਟਰ ਜਾਣਾ, ਉਹ ਕੱਢ ਦਾਂਗੇ। Bruce Mines. Hello, how are you?
Hi. How far are you going?
I'm doing cross country.
Oh,
Yeah, I started from BC Victoria.
oh,
Yeah, going to Newfoundland.
wow. That's a long journey.
<laughs> Yeah, it is, yeah.
Yes.
Kind of halfway there.
Yeah.
<laughs> Yeah.
Well, far, that's what?
Yeah.
Over halfway, yes?
Yeah, over halfway, yeah.
Yes.
Yeah.
Ah, good luck.
Thank you so much, yeah.
Yeah.
ਟੈਂਕੀ ਹੈ ਜਿਹੜੀ ਉਹ ਪਾਣੀ ਦੀ, ਸੂ ਸੈਂਟ ਮੈਰੀ ਦਾ ਵਾਟਰ ਬਾਕਸ ਹੈ ਜੀ ਉਹ।
ਵਾਹ ਜੀ ਵਾਹ, ਪੂਰੀ ਟ੍ਰੈਫਿਕ ਹੈ ਇੱਥੇ ਵੀ। ਲਓ ਜੀ, ਹੁਣ ਤਾਂ ਧੁੱਪ ਵੀ ਨਿਕਲ ਆਈ, ਪਰ ਅੱਜ ਦਾ ਦਿਨ ਆਪਾਂ ਇੱਥੇ ਹੀ ਰੋਕਾਂਗੇ। ਇੱਥੇ ਮੋਟਲ ਆਪਾਂ ਨੂੰ ਸਸਤਾ ਮਿਲ ਗਿਆ, ਤਾਂ ਕਰਕੇ ਫਿਰ ਆਪਾਂ ਇੱਥੇ ਰੁਕ ਕੇ ਨਾਲੇ ਤਾਂ ਵਲੌਗ ਦਾ ਕਰ ਲਾਂਗੇ ਥੋੜ੍ਹਾ ਬਹੁਤ ਤੇ ਨਾਲੇ ਆਰਾਮ ਕਰ ਲਾਂਗੇ ਅੱਜ ਦਾ ਦਿਨ, ਕਿਉਂਕਿ ਅੱਗੇ ਆਰਾਮ ਨਹੀਂ ਹੋਣੇ, ਅੱਗੇ ਕੋਈ ਥਾਂ ਨਹੀਂ ਮਿਲਣਾ ਆਰਾਮ ਕਰਨ ਨੂੰ। ਆ ਗਿਆ ਜੀ ਇੱਥੋਂ ਦਾ ਮਸ਼ਹੂਰ ਕਾਲਜ। ਇੱਥੇ ਆਪਣੇ ਅੰਤਰਰਾਸ਼ਟਰੀ ਵਿਦਿਆਰਥੀ ਬਹੁਤ ਪੜ੍ਹਦੇ ਆ। ਆਪਾਂ ਜਾਈਏ ਨਹੀਂ ਮੋਟਲ ਵੱਲ ਨੂੰ। ਵਧੀਆ ਸੋਹਣੀ ਟ੍ਰੇਲ ਹੈ। ਪਤਾ ਨਹੀਂ ਮੀਂਹ ਜਿਹਾ ਪੈ ਕੇ ਹਟਿਆ ਤਾਂ ਕਰਕੇ ਲੱਗਦਾ, ਪਰ ਆਸੇ ਪਾਸੇ ਹਰਿਆਲੀ ਹੈ। ਆਹ ਸਾਹਮਣੇ ਜਿਹੜੇ ਡੱਬੇ ਦਿਸ ਰਹੇ ਆ ਲੱਗੇ canada ਪੋਸਟ ਦੇ, ਇਹ ਤੁਸੀਂ ਇੱਥੇ ਲੈ ਸਕਦੇ ਹੋ ਜੀ। ਵੀ ਜਿਹੜਾ ਡਾਕੀਏ ਨੂੰ ਘਰ ਘਰ ਨਾ ਜਾਣਾ ਪਵੇ, ਉਹ ਇੱਕੇ ਥਾਂ 'ਚ ਸਾਰੀਆਂ ਲੈਟਰਾਂ ਜਿਹੜੀਆਂ ਮੇਲਾਂ ਆਈਆਂ ਹੁੰਦੀਆਂ ਉਹ ਪਾ ਜਾਂਦਾ, ਅਤੇ ਬਾਅਦ 'ਚੋਂ ਤੁਸੀਂ ਇੱਥੇ ਆ ਕੇ ਜਿਹੜਾ ਵੀ ਡੱਬਾ ਤੁਸੀਂ ਲਿਆ ਹੁੰਦਾ ਉਹ ਖੋਲ੍ਹ ਕੇ ਦੇਖ ਸਕਦੇ ਹੋ। ਉਹ ਆ ਗਿਆ ਆਪਣੇ ਵੀ ਸਾਹਮਣੇ ਮੋਟਲ, ਨਦਰਨ ਮੋਟਲ ਹੈ, ਇੱਥੇ ਹੀ ਜਾਣਾ ਆਪਾਂ। ਲੋ ਜੀ, ਆਪਾਂ ਨੂੰ ਮਿਲ ਗਿਆ ਕਮਰਾ ਸੀ ਅੱਜ ਦਾ ਆਪਣਾ।